ਰੋਟੀ, ਕੱਪੜਾ ਅਤੇ ਮਕਾਨ, ਇਹ ਤਿੰਨੇ ਚੀਜ਼ਾਂ ਜ਼ਿੰਦਗੀ 'ਚ ਅਹਿਮ ਨੇ। ਕਿਸੇ ਕੋਲ ਤਾਂ ਇਹ ਇਸ ਕਦਰ ਨੇ ਕਿ ਉਸ ਨੂੰ ਇਸ ਦੀ ਕਦਰ ਹੀ ਨਹੀਂ, ਤੇ ਕੋਈ ਇਸ ਕਦਰ ਨੂੰ ਪਾਉਣ ਦੇ ਲਈ ਆਪਣੀ ਜੀ ਜਾਨ ਦੀ ਕੋਸ਼ਿਸ਼ ਲਗਾ ਦਿੰਦਾ ਹੈ। ਇਹ ਤਿੰਨੇ ਚੀਜ਼ਾਂ ਪਾਉਣ ਦੇ ਲਈ ਕੋਈ ਵਿਦੇਸ਼ਾਂ ਦਾ ਰੁੱਖ ਕਰ ਰਿਹਾ ਹੈ, ਕੋਈ ਇੱਥੇ ਹੀ ਦਿਹਾੜੀ ਟੱਪਾ ਜਾਂ ਮਿਹਨਤ ਕਰਕੇ ਆਪਣੀ ਜ਼ਿੰਦਗੀ ਗੁਜ਼ਰ ਬਸਰ ਕਰ ਰਿਹਾ ਹੈ। ਪਰ ਇੱਕ ਗਰੀਬੀ ਅਜਿਹੀ ਚੀਜ਼ ਹੈ ਜੋ ਰਿਸ਼ਤਿਆਂ ਤੇ ਵੀ ਭਾਰੂ ਪੈ ਜਾਂਦੀ ਆ। ਮਾਂ ਤੋਂ ਪੁੱਤ, ਪਤਨੀ ਤੋਂ ਪਤੀ ਵਿਛੜ ਜਾਂਦਾ ਹੈ। ਇੱਕ ਖਬਰ, ਇੱਕ ਮਾਮਲਾ ਸਾਹਮਣੇ ਆਉਂਦਾ ਹੈ ਜੋ ਰੂਹ ਨੂੰ ਝੰਜੋੜ ਕੇ ਰੱਖ ਦਿੰਦਾ ਹੈ। ਇੱਕ ਮਾਂ ਜੋ ਆਪਣੇ ਪੁੱਤ ਦੇ ਇਲਾਜ ਦੇ ਲਈ, ਪੁੱਤ ਜਿਸ ਨੂੰ ਬਲੱਡ ਕੈਂਸਰ ਸੀ, ਉਸ ਦੇ ਇਲਾਜ ਦੇ ਲਈ ਵਿਦੇਸ਼ੀ ਧਰਤੀ ਤੇ ਗਈ। ਲਾਲਚ ਆਇਆ, ਲਾਲਚ ਇਹ ਆਇਆ ਕਿ ਤੁਸੀਂ ਪੁੱਤ ਦਾ ਇਲਾਜ ਕਰਵਾਉਣਾ ਏ ਤਾਂ ਵਿਦੇਸ਼ ਜਾਓ, ਵਧੀਆ ਪੈਸੇ ਕਮਾਓਗੇ ਤੇ ਪੁੱਤ ਦਾ ਸੁਖਾਲਾ ਇਲਾਜ ਕਰਾ ਲਓ। ਮਾਪੇ ਪੁੱਤ ਦੇ ਪਿਆਰ 'ਚ ਨਿਰਮੋਹ ਹੋਏ ਤੇ ਮਾਂ ਵਿਦੇਸ਼ ਚਲੇ ਗਈ। ਪਰ ਕੀ ਪਤਾ ਸੀ ਕਿ ਮਾਂ ਉਧਰ ਵਿਦੇਸ਼ ਪਹੁੰਚੇਗੀ ਤੇ ਪਿੱਛੋਂ ਪੁੱਤ ਦੀ ਮੌਤ ਦੀ ਖਬਰ ਆਵੇਗੀ। ਪੁੱਤ ਝੰਜੋੜਨ ਵਾਲੀ ਗੱਲ ਇਹ ਹੈ ਕਿ ਪੁੱਤ ਦੀ ਮੌਤ ਹੋ ਗਈ ਗਿਆਰਾਂ ਜਨਵਰੀ ਨੂੰ ਤੇ ਮਾਂ ਵਿਦੇਸ਼ 'ਚ ਬੈਠੀ ਹੈ, ਪਰ ਮਾਂ ਨੂੰ ਹੁਣ ਪੁੱਤ ਦੇ ਅੰਤਿਮ ਸੰਸਕਾਰ ਦੇ ਲਈ ਜਾਂ ਕਹਿ ਲਈਏ ਅਖੀਰਲੀ ਵਾਰ ਗਲ ਲਾਉਣ ਦੇ ਲਈ, ਉਸ ਦਾ ਚਿਹਰਾ ਦੇਖਣ ਲਈ ਭਾਰਤ ਆਉਣ ਦੀ ਇਜਾਜ਼ਤ ਨਹੀਂ ਮਿਲ ਰਹੀ। ਆਖਰ ਮਾਮਲਾ ਕੀ ਹੈ, ਕਿਵੇਂ ਲਾਲਚ ਦੇ ਵਿੱਚ ਫਸੀ? ਸਾਡੇ ਲੋਕਾਂ ਦੇ ਲਈ ਇੱਕ ਖਾਸ ਮੈਸੇਜ ਵੀ ਇਸ ਖਬਰ ਦੇ ਲਈ ਹੈ ਜੋ ਵਿਦੇਸ਼ਾਂ ਦੀ ਧਰਤੀ ਤੇ ਜਾਂਦੇ ਨੇ, ਖਾਸ ਤੌਰ ਤੇ ਇਸਲਾਮਿਕ ਦੇਸ਼ਾਂ ਦੇ ਵਿੱਚ, ਜਿੱਥੋਂ ਅਜਿਹੇ ਮਾਮਲੇ ਰੋਜ਼ਾਨਾ ਸਾਹਮਣੇ ਆਉਂਦੇ ਨੇ। ਆਓ ਦੇਖਦੇ ਹਾਂ ਖਾਸ ਖਬਰ। ਇਹ ਖਬਰ ਤੁਹਾਨੂੰ ਤੁਹਾਡੀ ਸੋਚ ਬਦਲਣ ਦੇ ਲਈ ਤੇ ਵਿਦੇਸ਼ੀ ਜਾਣ ਦੇ ਲਈ ਸੋਚਣ ਦੇ ਲਈ ਮਜਬੂਰ ਵੀ ਕਰ ਦੇਵੇਗੀ। ਮਾਮਲਾ ਦੋ ਜਗ੍ਹਾ ਦਾ ਹੈ, ਇੱਕ ਚਾਲੀ ਮੁਕਤਿਆਂ ਦੀ ਧਰਤੀ ਸ਼੍ਰੀ ਮੁਕਤਸਰ ਸਾਹਿਬ ਤੇ ਦੂਸਰੀ ਤਰਨਤਾਰਨ। ਪਹਿਲਾਂ ਗੱਲ ਕਰਦੇ ਹਾਂ ਮੁਕਤਸਰ ਸਾਹਿਬ ਦੀ, ਜਿੱਥੋਂ ਇੱਕ ਮਹਿਲਾ ਆਪਣੇ ਪੁੱਤ ਦੇ ਇਲਾਜ ਦੇ ਲਈ ਓਮਾਨ ਜਾਂਦੀ ਹੈ ਕਿ ਪੁੱਤ ਦਾ ਇਲਾਜ ਕਰਾ ਸਕਾਂਗੀ, ਚਾਰ ਪੈਸੇ ਬਣਨਗੇ, ਇਲਾਜ ਸੁਖਾਲਾ ਹੋ ਜਾਵੇਗਾ ਤੇ ਪੁੱਤ ਆਪਣੀ ਜ਼ਿੰਦਗੀ ਜੀ ਸਕੇਗਾ। ਲਾਲਚ ਦਿੱਤਾ ਗਿਆ ਵੱਧ ਪੈਸੇ ਕਮਾਉਣ ਦਾ, ਤਾਂ ਲਾਲਚ ਦੇ ਵਿੱਚ ਜਾਂ ਕਹਿ ਲਈਏ ਕਿ ਪੁੱਤ ਦੇ ਇਲਾਜ ਦੇ ਲਈ ਕੁਝ ਵੀ ਕਰ ਗੁਜ਼ਰਨ ਵਾਲੇ ਮਾਪੇ ਉਸ ਲਾਲਚ ਦੇ ਵਿੱਚ ਫਸ ਗਏ ਤੇ ਮਾਂ ਜਿਹੜੀ ਓਮਾਨ ਚਲੇ ਜਾਂਦੀ ਹੈ। ਤਿੰਨ ਮਹੀਨੇ ਜੀ ਤੋੜ ਮਿਹਨਤ ਕੀਤੀ ਜਾਂਦੀ ਹੈ, ਪਰ ਮਗਰੋਂ ਜਦ ਖਬਰ ਪਹੁੰਚਦੀ ਹੈ ਕਿ ਪੁੱਤ ਦੀ ਮੌਤ ਹੋ ਗਈ, ਪੁੱਤ ਹੁਣ ਸੀਰੀਅਸ ਹੋ ਗਿਆ, ਤਾਂ ਮਾਂ ਭਾਰਤ ਆਉਣ ਦੀ ਗੁਹਾਰ ਲਗਾਉਂਦੀ ਹੈ, ਪਰ ਉਸ ਨੂੰ ਭਾਰਤ ਨਹੀਂ ਆਉਣ ਦਿੱਤਾ ਜਾਂਦਾ। ਪਰਿਵਾਰਕ ਮੈਂਬਰ ਹੁਣ ਰਾਜ ਸਭਾ ਮੈਂਬਰ ਸੰਤ ਬਲਬੀਰ ਸਿੰਘ ਸੀਚੇਵਾਲ ਕੋਲ ਪਹੁੰਚੇ ਨੇ ਕਿ ਜੇਕਰ ਜਿਉਂਦੇ ਜੀ ਆਪਣੇ ਪੁੱਤ ਨੂੰ ਨਾ ਦੇਖ ਸਕੀ ਤਾਂ ਹੁਣ ਮ੍ਰਿਤਕ ਪਏ ਪੁੱਤ ਨੂੰ ਅਖੀਰਲੀ ਵਾਰ ਉਸ ਦੀ ਮਾਂ ਦੇਖ ਸਕੇ। ਪਰ ਉੱਥੇ ਬੈਠੇ ਕੁਝ ਅਜਿਹੇ ਲੋਕ ਉਸ ਦੀ ਮਾਂ ਨੂੰ ਭਾਰਤ ਨਹੀਂ ਆਉਣ ਦੇਣਾ ਚਾਹੁੰਦੇ ਤੇ ਜੇਕਰ ਆਉਣਾ ਵੀ ਹੈ ਤਾਂ ਲੱਖਾਂ ਰੁਪਏ ਦੀ ਮੰਗ ਕੀਤੀ ਜਾ ਰਹੀ ਹੈ। ਤਾਂ ਕੀ ਕੁਝ ਕਹਿਣਾ ਸੀ ਪਰਿਵਾਰਕ ਮੈਂਬਰਾਂ ਦਾ, ਆਓ ਸੁਣਦੇ ਹਾਂ।
ਮੇਰੀ ਪਤਨੀ ਦੋ ਹਜ਼ਾਰ ਪੱਚੀ 'ਚ ਦਸੰਬਰ ਮਹੀ ਦਸੰਬਰ 'ਚ ਗਈ ਸੀ।
ਅਤੇ ਮੈਂ
ਤੇ ਹੁਣ ਕਿਉਂ ਵਾਪਸ ਬੁਲਾਉਣਾ ਚਾਹੁੰਦੇ, ਕੀ ਹੋਇਆ ਕੀ ਇਹੋ ਜਿਹਾ?
ਮੇਰੇ ਬੱਚੇ ਨੂੰ ਬਲੱਡ ਕੈਂਸਰ ਸੀ, ਜਿਹਦੇ ਕਾਰਨ ਉਹਦੀ ਮੌਤ, ਮੇਰੇ ਬੱਚੇ ਦੀ ਮੌਤ ਹੋ ਗਈ ਹੈ। ਅਤੇ ਮੈਂ ਆਪਣੀ ਪਤਨੀ ਨੂੰ ਇਸ ਲਈ ਵਾਪਸ ਬੁਲਾਉਣਾ ਚਾਹੁੰਦਾ ਕਿ ਉਹ ਮਿ ਦੇਹ ਮ੍ਰਿਤਕ
ਜੀ। ਕਦੋਂ ਹੋਈ ਸੀਗੀ ਉਹਨਾਂ ਦੀ ਮੌਤ?
ਗਿਆਰਾਂ ਜਨਵਰੀ ਦੋ ਹਜ਼ਾਰ ਛੱਬੀ।
ਤੇ ਉਦੋਂ ਦੀ ਹਜੇ ਤੁਹਾਡੀ ਘਰ ਵਾਲੀ ਨਾਲ ਹੁਣ ਗੱਲ ਹੋ ਰਹੀ ਆ? ਉਹ ਕੀ ਕਹਿ ਰਹੇ ਆ ਤੁਹਾਨੂੰ, ਕੀ ਦੱਸ ਰਹੇ ਆ, ਕਿੱਥੇ ਪੈਸੇ ਆ ਜੀ?
ਉਹਨਾਂ ਨੇ ਬਸ ਇੰਨਾ ਹੀ ਮੈਨੂੰ ਦੱਸਿਆ ਸੀਗਾ ਜੀ ਕਿ ਮੈਂ ਉਹ ਜਿਹੜੇ ਘਰੇ ਉਹ ਕੰਮ ਕਰਦੇ ਸੀਗੇ, ਉਹ ਮਤਲਬ ਪੈਸੇ ਮੰਗਦੇ ਹੈਗੇ।
ਜੀ। ਕਿੰਨੇ ਪੈਸੇ ਮੰਗ ਰਹੇ ਸੀ?
ਉਹ ਮਤਲਬ ਬਾਰਾਂ ਸੌ ਓਮਾਨ ਦੀ ਕਰੰਸੀ ਮੰਗਦੇ ਹੈਗੇ। ਅਤੇ ਉਹ ਉਹਨਾਂ ਨੇ ਮਿੰਨਤਾਂ ਵੀ ਕੀਤੀਆਂ ਸੀ ਘਰ ਘਰਦੀ ਨੇ, ਪਰ ਨਹੀਂ ਮੰਨੇ। ਫਿਰ ਮੈਸ਼ੀ ਅੰਬੈਸੀ 'ਚ ਗਏ ਸੀਗੇ।
ਕੀ ਮੰਗ ਕਰਨਾ ਚਾਹੁੰਦੇ ਆ?
ਅਸੀਂ ਇਹੀ ਮੰਗ ਕਰਦੇ ਹਾਂ ਜੀ ਕਿ ਮਤਲਬ ਮੇਰੇ ਬੱਚੇ ਦੀ ਮਾਤਾ ਨੂੰ ਇੱਥੇ ਇੰਡੀਆ ਵਾਪਸ ਭੇਜ ਦਿੱਤਾ ਜਾਵੇ, ਜੋ ਕਿ ਮੈਂ ਆਪਣੇ ਬੱਚੇ ਦਾ ਸੰਸਕਾਰ ਕਰ ਸਕਾਂ।
ਤੇ ਉੱਥੇ ਹੀ ਦੂਸਰਾ ਮਾਮਲਾ ਤਰਨਤਾਰਨ ਤੋਂ ਸਾਹਮਣੇ ਆਇਆ। ਉੱਥੋਂ ਦੀ ਵੀ ਇੱਕ ਮਹਿਲਾ ਪਰਿਵਾਰ ਦੇ ਚੰਗੇ ਭਵਿੱਖ ਦੇ ਲਈ, ਆਪਣੇ ਗੁਜ਼ਰ ਬਸਰ ਦੇ ਲਈ ਜਾਂ ਕਹਿ ਲਈਏ ਰੋਟੀ, ਕੱਪੜਾ ਤੇ ਮਕਾਨ, ਇਹਨਾਂ ਤਿੰਨਾਂ ਚੀਜ਼ਾਂ ਨੂੰ ਅਪਣਾਉਣ ਦੇ ਲਈ, ਪਾਉਣ ਦੇ ਲਈ ਵਿਦੇਸ਼ੀ ਧਰਤੀ ਤੇ ਪਹੁੰਚੀ, ਓਮਾਨ ਪਹੁੰਚੀ ਤੇ ਉੱਥੇ ਵੀ ਕੁਝ ਅਜਿਹੀ ਹੋਇਆ ਕਿ ਉਸਦੇ ਪਤੀ ਦੀ ਮੌਤ ਹੋ ਜਾਂਦੀ ਹੈ ਤੇ ਮਹਿਲਾ ਨੂੰ ਵਾਪਸ ਆਉਣ ਦੀ ਇਜਾਜ਼ਤ ਨਹੀਂ ਮਿਲਦੀ, ਤੇ ਜੇਕਰ ਇਜਾਜ਼ਤ ਮਿਲਦੀ ਵੀ ਹੈ ਤਾਂ ਲੱਖਾਂ ਰੁਪਇਆਂ ਦੇ ਬਦਲੇ। ਇਸ ਦੋਨਾਂ ਮਾਮਲਿਆਂ ਨੂੰ ਲੈ ਕੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਰਾਜ ਸਭਾ ਮੈਂਬਰ ਸੰਤ ਸੀਚੇਵਾਲ ਉਹਨਾਂ ਤੱਕ ਪਹੁੰਚ ਕੀਤੀ ਗਈ। ਇਹਨਾਂ ਮਾਮਲਿਆਂ ਨੂੰ ਲੈ ਕੇ ਕੀ ਕੁਝ ਬੋਲੇ ਨੇ ਰਾਜ ਸਭਾ ਮੈਂਬਰ ਸੰਤ ਸੀਚੇਵਾਲ, ਆਓ ਸੁਣਦੇ ਹਾਂ।
ਦੋ ਮਾਤਾਵਾਂ ਜਿਹੜੀਆਂ ਬਾਹਰ ਫਸੀਆਂ ਹੋਈਆਂ ਪਰ ਉਹ ਇੱਧਰ ਅਜੇ ਆ ਨਹੀਂ ਰਹੇ। ਉਹਨਾਂ ਦਾ ਇੱਕ ਦਾ ਮੁਕਤਸਰ ਸਾਹਿਬ ਤੋਂ ਤੇ ਉਹਨਾਂ ਦਾ ਅੱਠ ਸਾਲ ਦਾ ਬੱਚਾ ਕੈਂਸਰ ਦਾ ਸ਼ਿਕਾਰ ਸੀ ਤੇ ਉਹਨਾਂ ਨੂੰ ਲਾਲਚ ਦਿੱਤਾ ਕਿਸੇ ਰਿਸ਼ਤੇਦਾਰ ਨੇ ਵੀ ਤੈਨੂੰ ਇੰਨੇ ਪੈਸੇ ਉੱਥੋਂ ਮਿਲ ਜਾਣਗੇ ਤੇ ਬੱਚੇ ਦਾ ਇਲਾਜ ਕਰਾਉਂਗੀ, ਪਰ ਬੱਚਾ ਵੀ ਚਲੇ ਗਿਆ। ਪਰ ਹੁਣ ਉਹ ਉਹਨਾਂ ਨੂੰ ਸੰਸਕਾਰ ਨਹੀਂ ਕਰ ਰਹੇ ਇਸ ਵਾਸਤੇ ਕਿ ਉਹਨਾਂ ਦੀ ਮਾਂ ਆਣ ਕੇ ਮੂੰਹ ਦੇਖ ਲਵੇ। ਸੋ ਉਹਦੇ ਵਾਸਤੇ। ਤੇ ਦੂਸਰਾ ਜਿਹੜਾ ਸੀ ਤਰਨ ਤਾਰਨ ਦਾ ਆਇਆ ਸੀ, ਜਿਹੜੀ ਉੱਥੇ ਵੀ ਜਿਹੜੀ ਹੈਗੀ ਉਹਦਾ ਪਤੀ ਹੈ ਜਿਹੜਾ ਉਹ ਚੜ੍ਹਾਈ ਕਰ ਗਿਆ। ਉਹਨਾਂ ਨੇ ਕਾਫੀ ਦਿਨ ਲਾਸ਼ ਰੱਖੀ ਰੱਖੀ ਪਰ ਉਹ ਉਹ ਮਾਈ ਉਧਰੋਂ ਨਹੀਂ ਆ ਸਕੀ। ਸੋ ਉਹਦੇ ਵਾਸਤੇ ਵੀ ਅਸੀਂ ਦੋਨਾਂ ਦੇ ਮੰਤਰਾਲੇ ਨੂੰ ਚਿੱਠੀ ਲਿਖੀ ਆ ਕਿ ਇਹਨਾਂ ਨੂੰ ਆਪਣੇ ਆਣ ਕੇ ਪਤੀ ਦਾ ਜਿਹੜੀ ਹੈ ਅੰਤਮ ਕਿਰਿਆ ਸਰਦਾ ਸਤਿਕਾਰ ਨਾ ਕਰ ਸਕੇ ਤੇ ਦੂਸਰੀ ਆਪਣੇ ਬੱਚੇ ਦਾ ਕਿ ਸੰਸਕਾਰ ਕਰ ਰਹੇ ਸਕੇ। ਤੁਸੀਂ ਲਿਖਿਆ, ਚਿੱਠੀ ਲਿਖੀ ਹੈ, ਕੋਸ਼ਿਸ਼ ਆ ਕਿ ਇਹ ਜ਼ਰੂਰ ਜਿਹੜਾ ਹੈਗਾ ਅੱਗੇ ਵੀ ਕਾਫੀ ਜਿਹੜੀ ਹੈਗੀ ਮੰਤਰਾਲਿਆ ਮਦਦ ਕਰ ਰਿਹਾ ਤੇ ਇਹ ਵਾਪਸ ਆਉਣਗੀਆਂ।
ਦੱਸ ਦਈਏ ਕਿ ਇਹਨਾਂ ਮਾਮਲਿਆਂ ਨੂੰ ਲੈ ਕੇ ਤੇ ਅੱਜ ਕੱਲ੍ਹ ਵੱਧ ਰਹੇ ਜਾਲੀ ਤੇ ਠੱਗ ਏਜੰਟਾਂ ਦੇ ਇਹਨਾਂ ਮਾਮਲੇ, ਜੋ ਲੋਕਾਂ ਨੂੰ ਲਾਲਚ ਦੇ ਕੇ ਵਿਦੇਸ਼ੀ ਧਰਤੀ ਤੇ ਤਾਂ ਭੇਜ ਦਿੰਦੇ ਨੇ, ਪਰ ਉੱਥੇ ਜਾ ਕੇ ਉਹ ਕਾਫੀ ਗੁਨਾਹਾਂ ਦਾ ਸ਼ਿਕਾਰ ਹੋ ਜਾਂਦੇ ਨੇ ਜਾਂ ਫਿਰ ਪੀੜਤ ਹੁੰਦੇ ਨੇ। ਤਾਂ ਉਹਨਾਂ ਏਜੰਟਾਂ ਨੂੰ ਲੈ ਕੇ ਕੀ ਕੁਝ ਬੋਲੇ ਨੇ ਸੰਤ ਸੀਚੇਵਾਲ, ਆਓ ਸੁਣਦੇ ਹਾਂ।
ਅਸੀਂ ਬੇਨਤੀ ਕਰਦੇ ਹਾਂ ਕਿ ਇਹ ਇਹਨਾਂ ਜਿਹੜੇ ਏਜੰਟ ਆ, ਇਹਨਾਂ ਦੇ ਝਾਂਸੇ 'ਚ ਨਾ ਆਵੋ। ਇਹ ਕੋਈ ਏਜੰਟ ਜਿਹੜੇ ਹੈ ਸਰਕਾਰ ਤੋਂ ਮਾਨਤਾ ਪ੍ਰਾਪਤ ਨਹੀਂ। ਇਹ ਪਿੰਡਾਂ ਪਿੰਡਾਂ ਦੇ ਵਿੱਚ ਫਿਰਦੇ ਆ, ਲਾਲਚ ਦੇ ਦਿੰਦੇ ਆ, ਇੰਨੇ ਰੁਪਈਏ ਤੁਹਾਨੂੰ ਦੇਵਾਂਗੇ, ਘਰ ਦਾ ਕੰਮ ਕਰਾਉਣਾ, ਉੱਥੇ ਜਾ ਕੇ ਬਹੁਤ ਖੁਆਰ ਹੁੰਦੇ ਆ। ਸੋ ਖਾਸ ਕਰਕੇ ਸਾਡੀਆਂ ਮਾਤਾਵਾਂ ਇਹਨਾਂ ਮੁਲਕਾਂ 'ਚ ਨਾ ਭੇਜੋ, ਇਹਦੇ ਵਾਸਤੇ ਫਿਰ ਅਸੀਂ ਬੇਨਤੀ ਕਰਦੇ ਹਾਂ।
ਤਾਂ ਅਸੀਂ ਵੀ ਆਪਣੇ ਅਦਾਰੇ ਹਮਦਰਦ ਟੀਵੀ ਦੇ ਵੱਲੋਂ ਸਾਰਿਆਂ ਨੂੰ ਇਹ ਅਪੀਲ ਕਰਾਂਗੇ ਕਿ ਜੇਕਰ ਤੁਸੀਂ ਆਪਣੇ ਚੰਗੇ ਭਵਿੱਖ ਦੇ ਲਈ ਵਿਦੇਸ਼ੀ ਧਰਤੀ ਤੇ ਜਾਣਾ ਚਾਹੁੰਦੇ ਹੋ ਤਾਂ ਸਹੀ ਜੋ ਸਰਕਾਰ ਤੋਂ ਮਾਨਤਾ ਪ੍ਰਾਪਤ ਹੋਵੇ ਉਹਨਾਂ ਤਰੀਕਿਆਂ ਨਾਲ ਹੀ ਬਾਹਰ ਜਾਇਆ ਜਾਵੇ, ਨਾ ਜੋ ਅਜਿਹੇ ਠੱਗ ਤੇ ਜਾਲੀ ਲੋਕਾਂ ਦੇ ਰਾਹੀਂ ਬਾਹਰ ਜਾਇਆ ਜਾਵੇ, ਤਾਂ ਜੋ ਤੁਹਾਨੂੰ ਅਜਿਹੀ ਪੀੜਤਾ ਦਾ ਸਾਹਮਣਾ ਕਰਨਾ ਪੈ ਸਕੇ। ਪਰ ਜ਼ਰੂਰਤ ਹੁਣ ਇਹ ਹੈ ਕਿ ਜਲਦ ਤੋਂ ਜਲਦ ਉਹ ਲੋਕ ਉਹਨਾਂ ਮਾਵਾਂ, ਉਹਨਾਂ ਉਸ ਪਤਨੀ ਨੂੰ ਜਿਹੜੀ ਆ ਭਾਰਤ ਆਉਣ ਦੀ ਇਜਾਜ਼ਤ ਦੇ ਸਕਣ, ਤਾਂ ਜੋ ਪਤਨੀ ਆਪਣੇ ਪਤੀ ਨੂੰ ਤੇ ਮਾਂ ਆਪਣੇ ਪੁੱਤ ਨੂੰ ਅਖੀਰਲੀ ਵਾਰ ਦੇਖ ਸਕੇ। ਤੁਸੀਂ ਜੁੜੇ ਰਹੋ ਹਮਦਰਦ ਟੀਵੀ ਦੇ ਨਾਲ ਸਹੀ ਤੇ ਸਟੀਕ ਖਬਰਾਂ ਦੇ ਲਈ।